ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ ਤੇ ਹੁਣ ਆਪਾਂ ਅਗਲਾ ਭਾਗ ਸ਼ੁਰੂ ਕਰਦੇ ਹਾਂ ਜੀ ਮੇਰੀ ਵੀਡੀਓ ਦਾ। ਮੈਂ ਖਤਮ ਕੀਤੀ ਸੀ ਵੀ ਮੇਰੇ ਪਾਪੇ ਨੂੰ, ਮੇਰਾ ਪਾਪਾ ਚੌਂਕੀ 'ਚ ਚਲਾ ਗਿਆ ਸੀ। ਆਥਣ ਨੂੰ ਉਹਨਾਂ ਨੇ ਭਾਈ ਲੈ ਕੇ ਬਿਆਨ ਮੇਰੇ ਪਾਪੇ ਨੂੰ ਪੁੱਛ ਗਿੱਛ ਕਰਕੇ ਮੇਰੇ ਚਾਚੇ ਦੇ ਸਰਪੰਚ ਨਾਲ ਮੇਰੇ ਪਾਪਾ ਨੂੰ ਉਹਨਾਂ ਨੇ ਤੋਰਤਾ, ਛੱਡਤਾ। ਮੇਰੇ ਰੋਟੀ ਨਾ ਲੰਘੇ, ਮੇਰੇ ਭਰਾ ਦੇ ਰੋਟੀ ਨਾ ਲੰਘੇ, ਅਸੀਂ ਦੋਨਾਂ ਦਾ ਰੋ ਰੋ ਬੁਰਾ ਹਾਲ। ਮੈਂ ਤੇ ਮੇਰਾ ਵੱਡਾ ਭਰਾ ਅਸੀਂ ਮੇਰੀ ਤਾਈ ਕੋਲੇ ਗਏ। ਮੇਰੀ ਤਾਈ ਆਟਾ ਗੁੰਨੀ ਜਾਵੇ। ਮੇਰੇ ਭਰਾ ਨੇ ਬੜੇ ਮਾਣ ਨਾਲ ਮੇਰੀ ਤਾਈ ਨੂੰ ਕਿਹਾ, ਤਾਈ ਕਹਿੰਦਾ ਅਸੀਂ ਤੇਰਾ ਕੀ ਮਾੜਾ ਕੀਤਾ, ਤੂੰ ਜਾ ਕੇ ਚੌਂਕੀ 'ਚ ਕਹਿੰਦਾ ਮੇਰੇ ਪਾਪੇ ਦਾ ਨਾਂ ਧਰ ਕੇ ਆਈ ਆ, ਬਿਆਨ ਦਿੱਤੇ ਆ। ਤਾਈ ਤੂੰ ਜਾਣਦੀ ਆ ਵੀ ਸਾਡਾ ਵੀ ਸਾਡਾ ਮੁੰਡੇ ਦੇ ਵਿੱਚ ਕੋਈ ਰੋਲ ਨਹੀਂ, ਸਾਡੀ ਮੁੰਡੇ ਨਾਲ ਕੋਈ ਦੁਸ਼ਮਣੀ ਨਹੀਂ, ਮੁੰਡਾ ਮਾਰਨ ਦਾ ਕਾਰਨ ਕੀ ਆ ਸਾਡਾ? ਅਸੀਂ ਕਿਹੜਾ ਉਹਦੀ ਪ੍ਰਾਪਰਟੀ ਸਾਂਭਣੀ ਆ? ਉਹ ਤਾਂ ਦਰਜੀ ਸਿਉਂ ਸਿਉਂ ਕੱਪੜੇ ਤਾਂ ਆਪਦਾ ਢਿੱਡ ਭਰਦਾ, ਅਸੀਂ ਕਿਹੜਾ ਉਹਦੀ ਪ੍ਰਾਪਰਟੀ ਸਾਂਭਣੀ ਸੀ? ਤੂੰ ਤਾਈ ਐਡਾ ਵੱਡਾ ਕੁਫਰ ਕਿਉਂ ਤੋਲਿਆ, ਤੂੰ ਸਾਡੇ ਤੇ ਬਿਆਨ ਕਿਉਂ ਦਿੱਤੇ? ਤਾਂ ਮੇਰੀ ਤਾਈ ਨੇ ਕਿਹਾ ਆ ਕਿ ਜੇ ਮੈਂ ਤੁਹਾਡੇ ਤੇ ਬਿਆਨ ਨਾ ਦਿੰਦੀ ਆ ਕਿ ਉਹ ਮੇਰਾ ਨਾਂ ਧਰ ਦਿੰਦੇ। ਦੇਖੋ ਮੇਰੀ ਤਾਈ ਦੀ ਗੱਲ, ਮੇਰੀ ਤਾਈ, ਮੈਂ ਵਾਹਿਗੁਰੂ ਨੂੰ ਜਾਣ ਕੇ ਤੁਹਾਡੇ ਕੋਲੇ ਸੱਚ ਦੱਸ ਰਹੀ ਹਾਂ। ਮੇਰੀ ਤਾਈ ਕਹਿੰਦੀ ਆ ਕਿ ਮੈਂ ਤਾਂ ਤੁਹਾਡਾ ਨਾਂ ਤਾਂ ਧਰਿਆ ਆ ਕਿ ਉਹ ਮੇਰਾ ਨਾਂ ਨਾ ਧਰ ਦੇਣ। ਤਾਂ ਮੇਰਾ ਭਰਾ ਕਹਿੰਦਾ ਅੱਛਾ ਤੂੰ ਆਪਦਾ ਨਾਂ ਬਚਾਉਣ ਦੀ ਖਾਤਰ ਤੂੰ ਸਾਨੂੰ ਮਾਰ ਮਾਰਤਾ। ਜਦੋਂ ਕਹਿੰਦੀ ਮੇਰੇ ਘਰੇ ਰਹਿੰਦਾ ਸੀ ਕਿ ਮੇਰਾ ਨਾਂ ਧਰ ਸਕਦਾ। ਕਹਿੰਦੀ ਮੇਰੇ ਮੂਹਰੇ ਤਾਂ ਉਹਨੇ ਸ਼ਰਤ ਰੱਖੀ ਸੀ ਵੀ ਜਾਂ ਤਾਂ ਮੈਨੂੰ ਕਿੱਲਾ ਜ਼ਮੀਨ ਦਾ ਦੇ ਦਰਜੀ ਨੇ, ਆਖੇ ਜਾਂ ਫਿਰ ਤੂੰ ਆਪਦੇ ਵੀ ਜੇਠ ਦਾ ਦਿਓਰ ਦਾ ਨਾਂ ਧਰ, ਸਾਡੇ ਨਾਲ ਗਵਾਹੀਆਂ ਦੇ, ਜੇ ਤੂੰ ਨਾ ਗਵਾਹੀਆਂ ਦੇਵੇਂਗੀ ਤਾਂ ਅਸੀਂ ਤੇਰਾ ਨਾਂ ਧਰਾਂਗੇ। ਮੈਂ ਤਾਂ ਕਹਿੰਦੀ ਫਿਰ ਭਾਈ ਡਰਦੀ ਨੇ ਧਰਤਾ। ਮੇਰਾ ਭਰਾ ਕਹਿੰਦਾ ਤੂੰ ਨਾ ਧਰਤਾ, ਚੱਲ ਤੇਰੀ ਮਜਬੂਰੀ ਸੀ, ਤਾਈ ਗਵਾਹੀਆਂ ਦੇਣ ਨਾ ਜਾਈ ਮੇਰੇ ਪਿਓ ਤੇ। ਕਹਿੰਦੀ ਗਵਾਹੀਆਂ ਦੇਣ ਤਾਂ ਭਾਈ ਜਾਣਾ ਪਊਗਾ, ਮੈਥੋਂ ਨਹੀਂ ਆਪਦੇ ਜਵਾਕ ਪੁਲਿਸ ਤੋਂ ਕਟਾਈ ਦੇ, ਮੇਰੀ ਤਾਈ ਕਹਿੰਦੀ। ਫਿਰ ਭਾਈ ਮੈਂ ਉਹਨੂੰ ਬੱਗੋ ਨੂੰ ਕਿਹਾ, ਮੈਂ ਕਿਹਾ ਬੱਗੋ ਆਪਾਂ ਤਾਂ ਸਹੇਲੀਆਂ, ਮੈਂ ਕਿਹਾ ਤੇਰੀ ਮਾਂ ਮੇਰਾ ਤੇਰੀ ਮਾਂ ਮੇਰੇ ਪਿਓ ਦਾ ਨਾਂ ਧਰੀ ਜਾਂਦੀ ਆ ਅੜੀਏ, ਮੈਂ ਕਿਹਾ ਤੂੰ ਤੇਰੀ ਮਾਂ ਨੂੰ ਸਮਝਾ, ਮੈਂ ਕਿਹਾ ਤਾਈ ਨੂੰ ਹੋ ਕੀ ਗਿਆ, ਮੈਂ ਕਿਹਾ ਤਾਈ ਨੂੰ ਚੰਗਾ ਭਲਾ ਪਤਾ ਵੀ ਸਾਨੂੰ ਕੀ ਪਤਾ ਮੁੰਡਾ ਕਿੱਧਰ ਗਿਆ, ਮੈਂ ਕਿਹਾ ਸਾਡਾ ਨਾਂ ਕਿਉਂ ਧਰੀ ਜਾਂਦੀ ਹੈ। ਤਾਂ ਬੱਗੋ ਮੈਨੂੰ ਮੋੜ ਕੇ ਕਹਿੰਦੀ ਅੱਜ ਤੋਂ ਬਾਅਦ ਨਹੀਂ ਆ ਕਿ ਆਪਾਂ ਸਹੇਲੀਆਂ ਹੈਗੀਆਂ, ਆ ਕਿ ਮੇਰੀ ਤਾਂ ਜੋ ਮਾਂ ਕਹੂਗੀ ਅਸੀਂ ਤਾਂ ਉਹ ਕਰਾਂਗੇ। ਫਿਰ ਮੈਂ ਮੇਰੇ ਤਾਏ ਦੇ ਮੁੰਡੇ ਨੂੰ ਕਿਹਾ, ਬੱਗੋ ਮੈਥੋਂ ਸਾਲ ਵੱਡੀ ਸੀ, ਉਹਦਾ ਉਹ ਵੀ ਸਾਲ ਵੱਡਾ ਸੀਗਾ, ਭਰਾ ਉਹ ਜੋੜੇ ਸੀ। ਮੈਂ ਕਿਹਾ ਕਾਲੇ, ਮੈਂ ਕਿਹਾ ਦੇਖੀ ਤੇਰੀ ਮਾਂ ਸਾਡਾ ਨਾਂ ਧਰੀ ਜਾਂਦੀ ਹੈ, ਮੈਂ ਆਪਦੇ ਨੇ ਮੈਨੂੰ ਕੀ ਪਤਾ ਸੀ ਵੀ ਤੁਹਾਡੀ ਤਾਂ ਹੁਣ ਤੁਹਾਡਾ ਤਾਂ ਰਿਸ਼ਤਾ ਹੀ ਨਹੀਂ ਰਿਹਾ ਕੋਈ ਉਹਨਾਂ ਨਾਲ। ਮੈਂ ਕਿਹਾ ਨਾ ਮੈਂ ਰੋਵਾਂ ਨਾ ਮੇਰਾ ਭਰਾ ਰੋਵੇ। ਅੱਛਾ ਕਿ ਦੇਖੀ ਕਾਲੇ ਤੇਰੀ ਮਾਂ ਸਾਡਾ ਨਾਂ ਧਰੀ ਜਾਂਦੀ ਬਈ, ਤੁਹਾਨੂੰ ਪਤਾ ਵੀ ਅਸੀਂ ਦਰਜੀਆਂ ਦੇ ਮੁੰਡੇ ਤੋਂ ਕੀ ਕਰਾਉਣਾ ਸੀ, ਦੇਖੀ ਸਾਡਾ ਨਾਂ ਧਰਿਆ, ਮੇਰੇ ਪਾਪੇ ਦਾ ਨਾਂ ਧਰਤਾ, ਬਾਈ ਬਣ ਕੇ ਤੁਸੀਂ ਆਪਦੇ ਬਿਆਨ ਵਾਪਸ ਲੈ ਲਓ, ਮੇਰੇ ਪਾਪੇ ਤੇ ਪਰਚਾ ਕਰਾਉਂਦੀ ਹੈ ਉਹ ਦਰਜਨ। ਤਾਂ ਕਾਲੇ ਨੇ ਸਾਨੂੰ ਮੋੜ ਕੇ ਪੂਰੇ ਗੁੱਸੇ 'ਚ ਕਿਹਾ ਨਾ ਮਾਰਦੇ ਮੁੰਡਾ, ਕਹਿੰਦਾ ਹੁਣ ਤਾਂ ਤੁਹਾਨੂੰ ਭੁਗਤਣੀ ਪਊ।
ਮੈਂ ਕਿਹਾ ਤੁਸੀਂ ਸਾਨੂੰ ਮੁੰਡੇ ਮਾਰਦਾ ਦੇਖਿਆ ਸੀ? ਕਹਿੰਦਾ ਹਾਂ, ਆ ਕੇ ਜਦੋਂ ਤੁਸੀਂ ਮੁੰਡਾ ਘੜੀਸਿਆ ਸੀ। ਮੈਂ ਕਹਿਣੀ ਉਦੋਂ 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 ਕਾਨੂੰਨ ਥੋੜਾ ਜਿਹਾ ਕਿਉਂ ਟੇਢਾ ਚੱਲ ਜਾਂਦਾ, ਜਦੋਂ ਵੀ ਜਦੋਂ ਬੰਦਾ ਇੱਕ ਮਹੀਨੇ ਤੋਂ ਨਾਂ ਧਰ ਦਿੰਦਾ, ਦੂਜੇ ਪਾਸੇ ਕਿਹਾ ਜਾਂਦਾ ਵੀ ਅਸੀਂ ਬੱਚਾ ਸਾਹਮਣੇ ਘੜੀਸਦਾ ਦੇਖਿਆ। ਯਾਰ ਇੰਨੇ ਬੰਦੇ ਨੇ, ਅੱਛਾ ਅਸੀਂ ਘੜੀਸਦੇ ਮੁੰਡਾ ਦੇਖ ਲਿਆ ਸੀ, ਨਾਬਰ ਸੀ, ਉਦੋਂ ਕਿਸੇ ਨੇ ਕੋਈ ਬੋਲਿਆ ਹੀ ਨਹੀਂ। ਇੱਕ ਮਹੀਨਾ ਫਿਰਦੇ ਰਹੇ। ਮੈਂ ਕਿਹਾ ਤੁਸੀਂ ਮਹੀਨਾ ਫਿਰਦੇ ਰਹੇ ਹੋ, ਅਸੀਂ ਨਾਲ ਫਿਰਦੇ ਰਹੇ ਹੋ, ਤਾਂ ਮੈਂ ਕਿਹਾ ਤੁਸੀਂ ਸਾਡਾ ਨਾਂ ਨਾ ਧਰਿਆ। ਤੇ ਕਹਿੰਦਾ ਕਿ ਅਹ ਸਾਨੂੰ ਤਾਂ ਚਾਚੇ ਤੋਂ ਡਰ ਲੱਗਦਾ ਸੀ ਵੀ ਸਾਨੂੰ ਵੀ ਨਾ ਮਾਰ ਦੇ। ਦੇਖੋ ਮੇਰਾ ਪਿਓ ਇੱਕ ਬੰਦਾ ਫੌਜੀ ਬੰਦਾ, ਆਪਦੇ ਬੱਚੇ ਪਾਲਣ ਵਾਲਾ, ਐਡਾ ਵੱਡਾ ਕਾਤਲ ਬਣਾਤਾ। ਮੇਰਾ ਪਾਪਾ ਇੱਕ ਗੈਂਗ ਹੀ ਬਣਾਤਾ, ਅਕੇ ਸਾਨੂੰ ਨਾ ਮਾਰ ਦੇ। ਦੇਖੋ ਮੈਂ ਕਿਹਾ ਮੇਰਾ ਉਹੀ ਪਾਪਾ ਇਹ ਜਿਹਦਾ ਤੁਸੀਂ ਅੱਜ ਨਾਂ ਧਰੀ ਜਾਂਦੇ ਹੋ। ਜਿੱਦੇ ਮੇਰਾ ਪਾਪਾ ਤਨਖਾਹ ਲੈ ਕੇ ਆਵੇ, ਮੈਂ ਕਿਹਾ ਅੰਬਾਂ ਦਾ ਝੋਲਾ ਭਰ ਕੇ ਲਿਆਉਂਦਾ, ਕੇਲਿਆਂ ਦਾ, ਮੈਂ ਕਿਹਾ ਤੁਹਾਨੂੰ ਬਰਾਬਰ ਦਿੰਦਾ। ਤੁਸੀਂ ਸਾਡੇ ਘਰੇ ਹੋ, ਮੈਂ ਕਿਹਾ ਤੁਹਾਨੂੰ ਬਰਾਬਰ ਦਿੰਦਾ ਮੇਰਾ ਪਾਪਾ ਖਾਣ ਨੂੰ। ਮੇਰੇ ਪਾਪਾ, ਮੈਂ ਪ੍ਰਮਾਤਮਾ ਨੂੰ ਜਾਣ ਕੇ ਕਹਿਣੀ ਆ, ਜਦੋਂ ਤਨਖਾਹ ਲੈਣ ਜਾਂਦਾ ਝੋਲਾ ਭਰ ਕੇ ਲਿਆਉਂਦਾ, ਕੋਈ ਵੀ ਫਲ ਹੁੰਦਾ ਉਹ ਮੇਰੇ ਸਾਰੇ ਚਾਚੇ ਤਾਇਆਂ ਦੇ ਜਵਾਕਾਂ ਨੂੰ ਦਿੰਦਾ, ਇਹਨਾਂ ਨੂੰ ਵੀ ਦਿੰਦਾ। ਉਹੀ ਮੇਰਾ ਪਾਪਾ ਮੈਂ ਕਿਹਾ ਜਿਹਨੂੰ ਤੁਸੀਂ ਕਹਿ ਦਿੰਦੇ ਸੀ ਚਾਚਾ ਸਾਨੂੰ ਆਹ ਲਿਆ ਦੇ, ਸਾਡੀ ਮਾਂ ਨਹੀਂ ਦਵਾਉਂਦੀ, ਚਾਚਾ ਸਾਨੂੰ ਚੱਪਲਾਂ ਲਿਆ ਦੇ, ਸਾਡੀ ਮਾਂ ਨਹੀਂ ਦਵਾਉਂਦੀ। ਅੱਜ ਮੇਰਾ ਪਾਪਾ ਮੈਂ ਕਿਹਾ ਤੁਹਾਡਾ ਦੁਸ਼ਮਣ ਬਣ ਗਿਆ। ਉਹੀ ਮੇਰਾ ਪਾਪਾ ਮੈਂ ਕਿਹਾ ਜਿਹੜਾ ਤੁਹਾਨੂੰ ਟਰੈਕਟਰ ਤੇ ਬਿਠਾ ਕੇ ਖੇਤ ਲਿਜਾਂਦਾ ਸੀ, ਜੱਗ ਕੱਢੇ ਜਾਂਦੇ ਸੀ ਚੌਲ ਖਾਣ ਮੇਰੇ ਪਾਪੇ ਨਾਲ ਜਾਂਦੇ ਹੁੰਦੇ ਸੀ, ਅੱਜ ਮੇਰਾ ਪਾਪਾ ਤੁਹਾਡਾ ਦੁਸ਼ਮਣ ਹੋ ਗਿਆ। ਸਾਡੀ ਨਹੀਂ ਸੁਣੀ ਜੀ। ਮੇਰੀ ਤਾਈ ਦੇ ਜਵਾਕ, ਮੇਰੀ ਤਾਈ ਕਹਿੰਦੀ ਸਾਡੇ ਘਰੋਂ ਨਿਕਲ ਜਾਓ, ਕੁਝ ਨਹੀਂ ਲੱਗਦੇ ਤੁਸੀਂ, ਉੱਡ ਜਾਓ, ਨਿਕਲ ਜਾਓ, ਦਫਾ ਹੋ ਜਾਓ। ਮੈਂ ਤੇ ਮੇਰਾ ਭਰਾ ਰੋਂਦੇ ਉਹਨਾਂ ਦੇ ਘਰੋਂ ਆ ਗਏ। ਹੱਥ ਨੇ ਮੇਰਾ ਪਾਪਾ ਆ ਗਿਆ। ਐਵੇਂ ਕਹਾ ਮੇਰਾ ਪਾਪਾ ਨਹੀਂ ਸੀ ਰੋਇਆ ਜੀ, ਮੈਂ ਤੇ ਮੇਰਾ ਭਰਾ ਬਹੁਤ ਰੋਏ ਮੇਰੇ ਪਾਪੇ ਨੂੰ ਦੇਖ ਕੇ। ਅਸੀਂ ਆਖਿਆ ਪਾਪਾ ਵੀ ਆਹ ਡੰਡ ਵੀ ਤੇਰੇ ਕਰਮਾਂ 'ਚ ਪਿਆ ਸੀ, ਪਹਿਲਾਂ ਤੂੰ ਫੌਜ ਛੱਡੀ, ਮੇਰੀ ਮਾਂ ਕਰਕੇ ਤੈਨੂੰ ਰਿਟਾਇਰਮੈਂਟ ਲੈਣੀ ਪਈ। ਮੇਰੀ ਮਾਂ ਦੇ ਕੈਂਸਰ ਸੀ ਜੀ। ਮੇਰੀ ਮਾਂ ਤੇ ਚੜਿਆ ਹੋਇਆ ਪੈਸਾ ਮੇਰਾ ਪਿਓ ਲਾਉਂਦਾ ਰਿਹਾ, ਲਾਹੀ ਗਿਆ। ਮੈਂ ਕਿਹਾ ਪਾਪਾ ਕਿਹੜੀ ਬਿਪਤਾ ਪੈ ਗਈ, ਮਸਾਂ ਪੈਰਾਂ ਤੇ ਖੜੇ ਹੋਏ ਸੀ। ਕਹਿੰਦਾ ਗੁੱਡੀ ਪੁਲਿਸ ਨੂੰ ਪਤਾ ਮੇਰੇ 'ਚ ਕੁਛ ਨਹੀਂ। ਕਹਿੰਦਾ ਮੈਂ ਕਹਿੰਦਾ ਉਹਨੂੰ ਜੋ ਕੁਛ ਦੱਸਦਾ ਵੀ ਭਾਈ ਮੇਰੀ ਭਰਜਾਈ ਨਾਲ ਮੇਰੀ ਨਹੀਂ ਸੀ ਬਣਦੀ, ਅਸੀਂ ਲੜਦੇ ਜ਼ਰੂਰ ਰਹਿੰਦੇ ਸੀ, ਪਰ ਉਹ ਜਵਾਕ ਨਾਲ ਮੇਰਾ ਕੀ ਵੈਰ ਹੈ। ਜਵਾਕ ਕੋਈ ਕਿਸੇ ਨੂੰ ਮਾਰਦਾ ਹੁੰਦਾ ਜੀ? ਸੋਚਣ ਵਾਲੀ ਗੱਲ ਹੈ, ਕੋਈ ਕੋਈ ਮਾਰਦਾ ਹੁੰਦਾ ਬੱਚੇ ਨੂੰ ਜੀ? ਨਾ ਦੇਖੋ ਧਰੇ ਸਾਡੇ। ਅਸੀਂ ਵਿਚਾਰਿਆਂ ਨੇ ਭਾਈ ਦੁੱਖ ਦੇ ਵਿੱਚੋਂ ਨਿਕਲ ਕੇ ਖੁਸ਼ੀ ਮਨਾਈ ਵੀ ਚੱਲ ਸਾਡਾ ਪਿਓ ਛੱਡਤਾ, ਗੱਲ ਨਿਬੜ ਗਈ, ਕਿਉਂਕਿ ਅਸੀਂ ਇਹਨਾਂ ਕੇਸਾਂ 'ਚ ਪਏ ਨਹੀਂ ਸੀ ਜੀ, ਸਾਨੂੰ ਪਤਾ ਨਹੀਂ ਸੀ। ਆਪਾਂ ਵਾਹਿਗੁਰੂ ਨੂੰ ਜਾਣ ਕੇ ਕਹਿੰਦੇ, ਗੁਰੂ ਰਾਮਦਾਸ ਨੂੰ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਉਲਝੇ ਐਡੇ ਵੱਡੇ ਹੁੰਦੇ ਆ। ਅਸੀਂ ਜੀ ਵਿਚਾਰੇ ਖੁਸ਼ ਹੋ ਕੇ ਪੈ ਗਏ ਵੀ ਚੱਲ ਸਾਡਾ ਪਾਪਾ ਛੱਡ। ਦਿਨ ਚੜਿਆ ਨਹੀਂ ਜੀ, ਮੇਰੀ ਭਾਬੀ ਨੇ ਜਦੋਂ ਗੋਹਾ ਸੱਟਣ ਲਈ ਬਾਹਰ ਖੋਲ੍ਹਿਆ ਤੇ ਦੋ ਮਿੰਟਾਂ ਬਾਅਦ ਪੁਲਿਸ ਜੋੜਕੀਆਂ ਦੀ ਨੇ ਆ ਕੇ ਮੇਰਾ ਪਿਓ ਫੇਰ ਚੱਕ ਲਿਆ।
ਹੱਥ ਨੇ ਕਿਸੇ ਨੇ ਦੱਸਤਾ ਵੀ ਫੌਜੀ ਆ ਗਿਆ। ਉਹ ਰਾਤੇ ਰਾਤ ਜੋੜ ਕੀ ਬਾਗੀ ਤਾਂ ਕਿ ਮਿੱਤਾ ਤਾਂ ਪੈਸੇ ਖਾ ਕੇ ਛੱਡਤਾ। ਕੋਈ ਪੈਸੇ ਨਹੀਂ ਸੀ ਦਿੱਤੇ ਜੀ ਅਸੀਂ। ਅਸੀਂ ਪੈਸੇ ਕਿੱਥੋਂ ਦੇਤੇ? ਅਸੀਂ ਕਿਹੜਾ ਜ਼ੁਲਮ ਕੀਤਾ ਸੀ ਵੀ ਅਸੀਂ ਪੈਸੇ ਦੇਤੇ? ਜੋੜਕੀਆਂ ਦੀ ਪੁਲਿਸ ਨੇ ਭਾਈ ਮੇਰਾ ਪਾਪਾ ਚੱਕ ਲਿਆ। ਫੇਰ ਬਣ ਗਈ ਪਾ ਦੀ ਸਾਡੇ। ਫੇਰ ਅਸੀਂ ਦੋਨੇ ਭੈਣ ਭਰਾ ਪਿੱਟ ਗਏ। ਫੇਰ ਅਸੀਂ ਮੇਰੇ ਚਾਚੇ ਕੋਲੇ ਗਏ, ਹਾਏ ਚਾਚਾ, ਪਾਪੇ ਨੂੰ ਜੋੜਕੀਆਂ ਦੀ ਪੁਲਿਸ ਲੈ ਗਈ। ਸਰਪੰਚ ਕੋਲੇ ਗਏ, ਸਰਪੰਚ ਕਹਿੰਦਾ ਆਹ ਕੀ ਕਹਾਣੀ ਤੇ ਵਿਗੜ ਚੱਲੀ ਆ। ਅਸੀਂ ਹੋਰ ਡਰ ਗਏ, ਮੈਂ ਤੇ ਮੇਰਾ ਭਰਾ ਹੀ ਸੀ ਜੀ ਘਰੇ। ਫੇਰ ਅਸੀਂ ਭੱਜੇ ਸਰਪੰਚ ਕੋਲੇ ਗਏ, ਪਾਪੇ ਨੂੰ ਤਾਂ ਜੋੜਕੀਆਂ ਵਾਲੀ ਪੁਲਿਸ ਲੈ ਗਈ। ਕਹਿੰਦਾ ਕੋਈ ਨਹੀਂ ਵੀ ਤੁਸੀਂ ਰੋਵੋ ਨਾ, ਮੈਂ ਤੁਹਾਡੇ ਨਾਲ ਆ। ਉਹ ਕਹਿੰਦਾ ਚਾਹੇ ਮੇਰਾ ਮੇਰੀ ਜ਼ਮੀਨ ਵਿਕ ਜੇ, ਮੈਂ ਮਿੱਤੇ ਦੀ ਮਦਦ ਡਟ ਕੇ ਕਰੂੰਗਾ, ਮਿੱਤੇ ਜੇ ਕੁਛ ਹੈ ਨਹੀਂਗਾ, ਇਹਨੂੰ ਫਸਾਇਆ ਗਿਆ। ਮੇਰਾ ਪਾਪਾ ਜੀ ਜੋੜਕੀਆਂ ਤਿੰਨ ਦਿਨ ਰੱਖਿਆ। ਜੋੜਕੀਆਂ ਭਾਈ ਮੇਰਾ ਪਾਪਾ ਜਦੋਂ ਚੱਕਿਆ ਮੁਲਾਜ਼ਮਾਂ ਨੇ, ਉੱਥੇ ਮੇਰਾ ਪਿਓ ਭਾਈ ਤਿੰਨ ਦਿਨ ਰੱਖਿਆ। ਹੁਣ ਜਿਹੜੇ ਮੇਰੇ ਅੱਖਾਂ 'ਚੋਂ ਹੰਝੂ ਆਉਣਗੇ ਨਾ, ਇਹ ਮੇਰੇ ਹੰਝੂਆਂ ਦੀ ਬਦਦੁਆਵਾਂ ਤੋਂ ਤੇਥੋਂ ਚਗਲ ਤੈਨੂੰ ਚਗਲ ਬੰਦਿਆਂ ਕੋਈ ਬਚਾ ਨਹੀਂ ਸਕਦਾ, ਕਿਉਂਕਿ ਤੂੰ ਮੇਰੇ ਪੁਰਾਣੇ ਦਰਦ ਛੇੜੇ ਆ। ਤੇ ਮੇਰਾ ਪਾਪਾ ਭਾਈ ਤਿੰਨ ਦਿਨ ਮੁਲਾਜ਼ਮਾਂ ਨੇ ਉੱਥੇ ਭਾਈ ਉੱਥੇ ਮੇਰੇ ਪਾਪੇ ਤੇ ਕੁੱਟ ਪਈ। ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਦੱਸ ਕਹਿੰਦੇ ਮੁੰਡਾ ਕਿੱਥੇ ਹੈ? ਜਿਹੜਾ ਮੁੰਡਾ ਜਿਉਂਦਾ ਸੀ ਇਸ ਜੱਗ ਤੇ, ਤੇ ਸਾਡੇ ਸਿਰ ਲਾ ਕੇ ਵੀ ਇਹਨਾਂ ਨੇ ਮਾਰਤਾ, ਉਹਦੀ ਕੁੱਟ ਮੇਰਾ ਪਿਓ ਖਾ ਰਿਹਾ ਸੀ ਤੇ ਉਹ ਮੁੰਡਾ ਜਿਉਂਦਾ ਸੀ। ਦੱਸੂ ਵੀ ਉਹ ਮੁੰਡਾ ਕਦੋਂ ਆਇਆ। ਮੇਰੀ ਸਟੋਰੀ 'ਚ ਸਾਰੀ 'ਚ ਸੁਣਿਓ ਵੀ ਉਹ ਮੁੰਡਾ ਕਦੋਂ ਆ ਗਿਆ। ਇੱਕ ਜਿਉਂਦਾ ਬੰਦਾ ਹੋਵੇ ਤੇ ਉਹਨੂੰ ਮਰਿਆ ਮੇਰੇ ਪਿਓ ਦੇ ਸਿਰ ਪਾ ਕੇ ਤੇ ਕੁੱਟ ਪਵਾਈ ਗਈ ਹੋਵੇ, ਕੋਲੇ ਖੜ ਕੇ ਮੇਰਾ ਪਿਓ ਕਟਾਇਆ ਇਹਨਾਂ ਕੁੱਤਿਆਂ ਜ਼ਾਲਮਾਂ ਨੇ। ਮੇਰੇ ਪਾਪੇ ਤੇ ਕੁੱਟ ਪਈ, ਪਰ ਮੇਰੇ ਚਾਚੇ ਨੇ ਸਾਨੂੰ ਦੱਸਿਆ ਨਹੀਂ। ਮੇਰੇ ਚਾਚੇ ਨੂੰ ਐ ਸੀ ਵੀ ਇਹ ਟੁੱਟ ਜਾਣਗੇ। ਮੇਰਾ ਚਾਚਾ, ਮੇਰੇ ਚਾਚੇ ਦੇ ਅਸੀਂ ਜਦੋਂ ਮੇਰਾ ਚਾਚਾ ਹੱਥ ਨੇ ਆ ਜਾਂਦਾ ਸੀ, ਸਾਰਾ ਦਿਨ ਬੈਠਾ ਰਹਿੰਦਾ ਸੀ ਥਾਣੇ 'ਚ, ਨਹੀਂ ਛੱਡਿਆ ਮੇਰੇ ਪਿਓ ਨੂੰ, ਤਾਂ ਮੇਰਾ ਚਾਚਾ ਆ ਕੇ ਕਹਿ ਦਿੰਦਾ ਸੀ ਵੀ ਤੇਰਾ ਪਾਪਾ, ਚਾਚਾ ਸਾਡਾ ਪਾਪਾ ਨਹੀਂ ਆਇਆ, ਛੱਡਿਆ ਨਹੀਂ, ਛੱਡਦਾ ਤੇਰਾ ਪਾਪਾ, ਮੈਂ ਪਿੰਡ ਗੁੱਡੀ ਤਾਂ ਨਹੀਂ ਲੈਂਦਾ, ਕੋਈ ਚੁਗਲੀ ਕਰ ਦੂਗਾ ਵੀ ਮਿੱਤਾ ਛੱਡਤਾ, ਤੇ ਉਹ ਮੈਂ ਮੇਰੇ ਦੋਸਤ ਕੋਲੇ ਛੱਡਿਆ ਹੋਇਆ, ਆਪਾਂ ਦੋ ਤਿੰਨ ਦਿਨ ਲਿਆਉਂਦੇ ਨਹੀਂ, ਅਸੀਂ ਵਿਚਾਰੇ ਦੋਨੇ ਭੈਣ ਭਰਾ ਸਬਰ ਕਰ ਲੈਂਦੇ, ਠੀਕ ਆ ਵੀ ਸਾਡਾ ਪਾਪਾ ਵੀ ਉੱਥੇ ਹੋਊਗਾ ਅਸੀਂ, ਪਰ ਜੀ ਨਹੀਂ ਸੀ ਸਾਡਾ ਲੱਗਦਾ, ਕਿਉਂਕਿ ਸਾਡੇ ਕੋਲੇ ਸਾਡੀ ਮਾਂ ਤਾਂ ਹੈ ਨਹੀਂ ਸੀ, ਸਾਡਾ ਪਿਓ ਸੀ ਜਿਹਦੇ ਕੋਲ ਅਸੀਂ ਜਿਉਂਦੇ ਸੌਂਦੇ ਸੀ ਪੈਂਦੇ ਸੀ। ਉਹ ਸਾਡਾ ਪਿਓ ਵੀ ਉਹਨਾਂ ਜ਼ਾਲਮਾਂ ਕੁੱਤਿਆਂ ਨੇ ਇੱਕ ਝੂਠੇ ਕੇਸ 'ਚ ਫਸਾ ਕੇ ਕੋਲੇ ਖੜ ਖੜ ਕਟਾਇਆ।
ਉੱਥੋਂ ਚੱਲ ਪਈ ਸਾਡੀ ਬਰਬਾਦੀ ਜੀ। ਤਿੰਨ ਦਿਨ ਜੋੜਕੀਆਂ ਵਾਲੀ ਪੁਲਿਸ ਕੁੱਟ ਕੇ ਥੱਕ ਗਈ ਜੀ। ਐਂਡ ਤੇ ਉਹਨਾਂ ਨੇ ਕਹਿਤਾ ਵੀ ਇਹ ਬੰਦੇ 'ਚ ਮੁੰਡਾ ਹੈ ਨਹੀਂ, ਵੀ ਇੰਨੀ ਕੁੱਟ ਪੈਣ ਤੇ ਬੰਦਾ ਮੰਨ ਜਾਂਦਾ। ਮੇਰਾ ਪਿਓ ਇੱਕ ਜਿਉਂਦੇ ਬੰਦੇ ਦੀ ਕੁੱਟ ਖਾ ਰਿਹਾ ਸੀ, ਉਹ ਬੰਦਾ ਜਿਉਂਦਾ ਸੀ ਜਿਹਦੇ ਕਰਕੇ ਮੇਰਾ ਪਿਓ ਕੁੱਟ ਖਾ ਰਿਹਾ ਸੀ, ਪਰ ਸਾਨੂੰ ਨਹੀਂ ਸੀ ਦੱਸਿਆ ਗਿਆ। ਉਦੋਂ ਬਾਅਦ ਕਿਸੇ ਗੰਦ ਬੰਦੇ ਨੇ ਉਂਗਲੀ ਲਾਤੀ ਵੀ ਇਹਦੀ ਸਤਾਰਾਂ ਸਾਲ ਦੀ ਕੁਵਾਰੀ ਕੁੜੀ ਆ, ਮੁੰਡਾ ਇਹਦੇ ਵਿੱਚ ਨਾ ਧਰੋ। ਕਿਉਂਕਿ ਅਸੀਂ ਦੋਨੇ ਭੈਣ ਭਰਾ ਜੀ ਭੱਜੇ ਫਿਰਦੇ ਸੀ ਵੀ ਜਦੋਂ ਮੇਰੇ ਪਾਪੇ ਤੇ ਕੋਈ ਬਿਪਤਾ ਪੈਂਦੀ, ਅਸੀਂ ਦੋਨੇ ਭੈਣ ਭਰਾ ਨਹੀਂ ਸੀ ਟਿਕਦੇ। ਅਸੀਂ ਪਿੰਡ 'ਚ ਕੁਛ ਇਹੋ ਜਿਹੇ ਬੰਦੇ ਦੀਆਂ ਵੀ ਜਾ ਕੇ ਮਿੰਨਤਾਂ ਕੱਢੀਆਂ ਜਿਨ੍ਹਾਂ ਨੇ ਸਾਨੂੰ ਹੱਥੀਂ ਫੜਾਇਆ, ਜਿਨ੍ਹਾਂ ਨੇ ਪੁਲਿਸ ਨੂੰ ਸੀਆਈਡੀ ਕੀਤੀ ਹੈ ਵੀ ਉਹ ਭੈਣ ਭਰਾ ਕਿੱਥੇ ਆ। ਉਹ ਬੰਦੇ ਵੀ ਭਰ ਰਹੇ ਆ, ਨਾਂ ਨਹੀਂ ਮੈਂ ਲੈਣਾ ਚਾਹੁੰਦੀ। ਉਹ ਬੰਦਿਆਂ ਨੂੰ ਵੀ ਰੱਬ ਨੇ ਐਸੀ ਸਜ਼ਾ ਦਿੱਤੀ, ਐਸੀ ਸਜ਼ਾ ਦਿੱਤੀ, ਚੀਕਾਂ ਮਾਰਦੇ ਉਸ ਗੁਰਦੁਆਰੇ ਜਾ ਕੇ ਨੱਕ ਰਗੜਦੇ ਆ ਵੀ ਸਾਡੇ ਨਾਲ ਆਹ ਕੀ ਹੋ ਗਿਆ। ਜੌੜਕੀਆਂ ਵਾਲੀ ਪੁਲਿਸ ਨੇ ਵੀ ਭਾਈ ਅੱਕ ਕੇ ਮੇਰਾ ਪਿਓ ਤਿੰਨ ਦਿਨਾਂ ਤੋਂ ਛੱਡਤਾ। ਪਰ ਸਾਨੂੰ ਮੇਰਾ ਪਿਓ ਮੇਰੇ ਅੱਜ ਵੀ ਯਾਦ ਆ, ਗਰਮੀਆਂ ਦਾ ਟਾਈਮ ਜਿਹਾ ਸੀ, ਅਸੀਂ ਬਾਹਰ ਪੈਂਦੇ ਹੁੰਦੇ, ਸ਼ਾਮ ਜੇ ਨੂੰ ਆਇਆ, ਸ਼ਾਮ ਨੂੰ ਆਇਆ, ਅਸੀਂ ਮੰਜੇ 'ਤੇ ਡਾਹੀ ਬੈਠੇ। ਜਦੋਂ ਮੇਰਾ ਪਿਓ ਮੰਜੇ ਤੇ ਆ ਕੇ ਬੈਠਾ ਤੇ ਮੇਰੇ ਪਿਓ ਦੀ ਮੈਨੂੰ ਤੋਰ ਤੋਂ ਪਤਾ ਲੱਗ ਗਿਆ ਵੀ ਮੇਰੇ ਪਿਓ ਤੇ ਕੁੱਟ ਪਈ ਆ। ਮੈਂ ਕਿਹਾ, ਚਾਚਾ ਤੂੰ ਤਾਂ ਗੱਪ ਮਾਰਦਾ ਸੀ, ਮੈਨੂੰ ਕੁਛ ਨਹੀਂ ਕਿਹਾ, ਇਹ ਤੇ ਕੁੱਟ ਪਈ ਐ, ਐਂ ਕਿਉਂ ਤੁਰਦਾ? ਨਹੀਂ ਕਹਿੰਦਾ ਇਹ ਵੀ ਐਂ ਤੁਰਦਾ ਇਹ ਥੱਕਿਆ। ਨਹੀਂ, ਮੈਂ ਕਿਹਾ ਤੇ ਕੁੱਟ ਪਈ ਆ। ਮੇਰਾ ਪਾਪਾ ਹੀ ਮੰਜੇ ਤੇ ਪੈ ਗਿਆ। ਮੈਂ ਉਹ ਵਕਤ ਉਹ ਵਕਤ ਮੈਂ ਛੇੜਨਾ ਨਹੀਂ ਸੀ ਚਾਹੁੰਦਾ। ਗੰਦ ਬੰਦਾ ਜਿਹਨੇ ਤੂੰ ਮੈਨੂੰ ਮਜਬੂਰ ਕੀਤਾ ਨੇ ਵੀਡੀਓ ਪਾਉਣ ਵਾਸਤੇ, ਸੱਚੇ ਪਾਤਸ਼ਾਹ ਵਾਹਿਗੁਰੂ ਤੇਰਾ ਵੀ ਕੱਖ ਨਾ ਛੱਡੇ, ਤੇਰਾ ਕੱਖ ਨਾ ਰਹੇ। ਜਿਹਨੇ ਵੀ ਮੇਰੀ ਵੀਡੀਓ ਤੇ ਮੇਰੀ ਦਰਦ ਭਰੀ ਕਹਾਣੀ ਛੇੜੀ ਆ, ਤੇਰਾ ਕੱਖ ਨਾ ਰਹੇ। ਹਰਮੰਦਰ ਸਾਹਿਬ ਜਾਊਂ ਹੁਣ ਇੱਕ ਹਫ਼ਤੇ ਦੇ ਵਿੱਚ, ਗੁਰੂ ਰਾਮਦਾਸ ਕੋਲ ਜਾ ਕੇ ਸਪੈਸ਼ਲ ਤੇਰੇ ਲਈ ਅਰਦਾਸ ਕਰਕੇ ਆਊਂ ਵੀ ਜਿਹਨੇ ਮੇਰੇ ਜ਼ਖਮਾਂ ਨੂੰ ਛੇੜਿਆ ਨਾ, ਉਹਦੇ ਨਾਲ ਪ੍ਰਮਾਤਮਾ ਐਸੀ ਬੁਰੀ ਕਰੀ, ਉਹਨੂੰ ਲੱਗ ਜੇ ਪਤਾ ਕਿਸੇ ਦੇ ਜ਼ਖਮਾਂ 'ਚ ਹੱਥ ਕਿਵੇਂ ਪਾਈਦਾ। ਹਾਲਾਂਕਿ ਮੈਂ ਕਿਸੇ ਚਗਲ ਬੰਦੇ ਨੂੰ ਜਾਣਦੀ ਵੀ ਨਹੀਂ, ਜਿਹੜਾ ਚਗਲ ਬੰਦਾ ਮੈਨੂੰ ਮੈਨੂੰ ਜਿਹਨੇ ਮਜਬੂਰ ਕੀਤਾ। ਮੇਰੇ ਪਾਪਾ ਮੰਜੇ ਤੇ ਪੈ ਗਏ ਜੀ। ਜਦੋਂ ਪੈ ਗਏ ਤੇ ਮੈਂ ਮੇਰੇ ਪਾਪਾ ਦੇ ਨਾ ਉੱਤੇ ਡਿੱਗ ਪਈ, ਮੈਥੋਂ ਰਿਹਾ ਨਹੀਂ ਗਿਆ। ਮੈਂ ਫਿਰ ਰੋਣ ਨਿਕਲ ਗਿਆ, ਮੈਨੂੰ ਪਤਾ ਸੀ ਮੇਰੇ ਪਾਪੇ ਤੇ ਕੁੱਟ ਪਈ ਆ। ਮੈਂ ਉੱਤੇ ਡਿੱਗ ਕੇ ਜਦੋਂ ਮੈਂ ਚੰਘਿਆੜਾ ਛੱਡ ਗਿਆ, ਮੈਂ ਬਹੁਤ ਰੋਈ, ਮੈਂ ਪਾਪਾ ਤੇਰੇ ਤੇ ਕੁੱਟ ਪਈ ਆ। ਮੇਰੇ ਪਾਪੇ ਦਾ ਵੀ ਰੋਣ ਨਿਕਲ ਗਿਆ। ਮੇਰਾ ਪਾਪਾ ਕਹਿੰਦਾ, ਨਹੀਂ ਪਈ, ਤੂੰ ਰੋ ਨਾ। ਮੈਂ ਕਿਹਾ, ਤੂੰ ਕਿਉਂ ਰੋਨਾ? ਕਹਿੰਦਾ, ਤੈਨੂੰ ਦੇਖ ਕੇ ਰੋਨਾ, ਤੂੰ ਕਿਉਂ ਰੋਨੀ ਹੈ? ਕਿਉਂਕਿ ਮੇਰੇ ਪਾਪੇ ਨੇ ਮੈਨੂੰ ਨੌ ਮਹੀਨਿਆਂ ਦੀ ਨੂੰ ਪਾਲਿਆ ਸੀ, ਮੇਰੀ ਮਾਂ ਹੀ ਉਹ ਸੀ ਤੇ ਮੈਂ ਉਹਦਾ ਦਰਦ ਪਛਾਣਦੀ ਸੀ।
ਮੇਰਾ ਭਰਾ ਡਿੱਗ ਪਿਆ ਵਿਚਾਰਾ ਉੱਤੇ। ਪਾਪਾ ਤੈਨੂੰ ਕੁੱਟਿਆ? ਨਹੀਂ ਕੁੱਟਿਆ। ਕਹਿੰਦਾ ਤੁਸੀਂ ਰੋਵੋ ਨਾ। ਅਸੀਂ ਦੋਨੇ ਭੈਣ ਭਰਾ ਰੋਏ ਜੀ। ਨਾ ਮੇਰੇ ਪਾਪੇ ਦੇ ਰੋਟੀ ਲੰਘੀ, ਨਾ ਸਾਡੇ ਲੰਘੀ। ਸਾਡੇ ਚ ਰੋਟੀ ਤਾਂ ਕਿਸੇ ਨੇ ਖਾਧੀ ਨਹੀਂ। ਫੇਰ ਮੈਂ ਕੰਧ ਉੱਤੇ ਖੜ ਕੇ ਮੇਰੀ ਤਾਈ ਨੂੰ ਗਾਲਾਂ ਦਿੱਤੀਆਂ। ਮੈਂ ਕਿਹਾ, ਤਾਈ ਸਾਡੀ ਆਹ ਝੋਲੀ ਐ, ਤੂੰ ਸਾਡੇ ਤੇ ਝੂਠੀਆਂ ਗਵਾਹੀਆਂ ਦੇ ਕੇ ਮੇਰਾ ਪਿਓ ਕਟਾਇਆ। ਅੱਜ ਮੈਂ ਅਸੀਂ ਜ਼ਿੰਦਗੀ 'ਚ ਮੇਰਾ ਪਾਪਾ ਰੋਂਦਾ ਨਹੀਂ ਸੀ ਦੇਖਿਆ ਜੀ। ਮੈਂ ਤਖਤ ਤੇ ਕੁੰਡਾ ਖੋਲ੍ਹਦੀ ਹਾਂ, ਮੈਂ ਉਹਦੇ ਮੇਰਾ ਪਿਓ ਪਹਿਲੀ ਵਾਰ ਰੋਂਦਾ ਦੇਖਿਆ ਸੀ। ਮੈਂ ਕਿਹਾ ਤਾਈ, ਮੈਂ ਕਿਹਾ ਤੂੰ ਮੇਰੇ ਪਿਓ ਤੇ ਝੂਠੀਆਂ ਗਵਾਹੀਆਂ ਦਵਾਈਆਂ, ਤੂੰ ਮੇਰੇ ਪਿਓ ਨੂੰ ਝੂਠਾ ਫਸਾਇਆ, ਰੱਬ ਕਰੇ ਤੇਰੀਆਂ ਜੜ੍ਹਾਂ ਪੱਟੀਆਂ ਜਾਣ। ਮੈਂ ਆਖਿਆ ਮੈਂ ਮਠਿਆਈ ਸਰ ਗੁਰੂ ਘਰ ਜਾਊਂ, ਨੰਗੇ ਪੈਰੀ ਜਾਂਦੀ ਰਹੀ ਹਾਂ ਜੀ ਮੈਂ ਸਵਾ ਮਹੀਨਾ। ਮੈਂ ਕਿਹਾ ਮੈਂ ਗੁਰੂ ਘਰ ਜਾਊਂਗੀ, ਕਹੂੰਗੀ ਵੀ ਜੜ੍ਹਾਂ ਪੱਟੀਆਂ ਜਾਣ ਉਹਦੀਆਂ ਜਿਹਨੇ ਸਾਡੇ ਤੇ ਝੂਠੀਆਂ ਗਵਾਹੀਆਂ ਦਿੱਤੀਆਂ। ਤਾਈ ਅੱਜ ਤੂੰ ਸਾਨੂੰ ਪੱਟਿਆ, ਪੱਟੀ ਤੂੰ ਵੀ ਜਾਏਂਗੀ, ਤਿਆਰ ਰਹੀਂ, ਅੱਜ ਇਹ ਜ਼ੁਲਮ ਅਸੀਂ ਸਹਿ ਰਹੇ ਹਾਂ, ਉਦੋਂ ਬਾਅਦ ਤੇਰੀ ਵਾਰੀ ਆ। ਅਸੀਂ ਭਈ ਹੁਣ ਮੇਥੋਂ ਗੁਨਾਹ ਪਤਾ ਕੀ ਹੋਇਆ ਜੀ, ਜਿਹੜੀਆਂ ਮੇਰੀਆਂ ਗੱਲਾਂ ਛੇੜੀਆਂ ਗਈਆਂ, ਮੈਂ ਕੱਪੜਾ ਵੇਚਣ ਲੱਗ ਗਈ, ਆਪਦਾ ਬਿਜ਼ਨਸ ਤੋਰਿਆ, ਕੱਪੜਾ ਵੇਚ ਕੇ ਮੈਂ ਢਿੱਡ ਭਰਨ ਲੱਗ ਗਈ ਤੇ ਲੋਕਾਂ ਤੋਂ ਜਰਿਆ ਨਹੀਂ ਗਿਆ ਵੀ ਇਹਦਾ ਕੱ- ਮੈਨੂੰ ਪਤਾ ਮੇਰੇ ਤੇ ਕੌਣ ਮਾੜੀਆਂ ਕਰ ਰਿਹਾ। ਕੁਛ ਲੋਕ ਮੇਰੀ ਗਲੀ 'ਚ ਹੀ ਆ ਜਿਹੜੇ ਮੈਨੂੰ ਜਰਦੇ ਨਹੀਂ ਵੀ ਇਹ ਕੱਪੜਾ ਵੇਚ ਰਹੀ ਹੈ ਤਾਂ ਕਿਉਂ ਵਿਕਦਾ। ਮੈਂ ਕਿਹੜਾ ਜੀ ਕਸਟਮਰ ਸਾਦੀਆਂ, ਆਪਣੇ ਆਪ ਸਾਡੇ ਆਉਂਦੇ ਆ। ਜਾਣ ਬੁੱਝ ਕੇ ਇਹ ਮੇਰੇ ਪੁਰਾਣੇ ਦਰਦ ਛੇੜਿਆ ਵੀ ਇਹ ਕੱਪੜਾ ਨਾ ਵੇਚੇ, ਇਹ ਆਪਦੇ ਪੁਰਾਣੇ ਦਰਦ ਯਾਦ ਕਰਕੇ ਰੋਵੇ, ਇਹ ਟੁੱਟੇ। ਟੁੱਟਦੀ ਨਹੀਂ ਮੈਂ, ਐਡੇ ਐਡੇ ਵਕਤਾਂ ਚੋਂ ਨਿਕਲੀ ਹੋਈ ਹਾਂ ਮੈਂ, ਉਦੋਂ ਨਹੀਂ ਟੁੱਟੀ, ਟੁੱਟਦੀ ਨਹੀਂ। ਰੋਣ ਆਉਂਦਾ ਮੈਨੂੰ ਮੇਰੇ, ਕਿਉਂਕਿ ਮੈਨੂੰ ਉਹ ਸਮਾਂ ਯਾਦ ਕਰਵਾਇਆ ਚਗਲ ਬੰਦਿਆਂ ਨੇ। ਠੀਕ ਆ ਜੀ। ਉਦੋਂ ਬਾਅਦ ਮੈਂ ਕੰਧ ਤੇ ਖੜ ਕੇ ਮੇਰੀ ਤਾਈ ਨੂੰ ਗਾਲਾਂ ਦਿੱਤੀਆਂ, ਬਹੁਤ ਦਿੱਤੀਆਂ। ਮੈਂ ਕਿਹਾ ਜਿਵੇਂ ਮੇਰਾ ਪਿਓ ਦਰਦ ਚੋਂ ਲੰਘ ਰਿਹਾ, ਤੂੰ ਵੀ ਐ ਲੰਘੇ ਤਾਈ, ਤੇਰੇ ਵੀ ਕਾਲਜ ਨੂੰ ਹੱਥ ਪਵੇ ਜਿਵੇਂ ਅੱਜ ਮੇਰੇ ਤੇ ਮੇਰੇ ਭਰਾ ਦੇ ਪਿਆ ਹੋਇਆ। ਅੱਜ ਅਸੀਂ ਦੋਨੇ ਭੈਣ ਭਰਾ ਰੋਨੇ ਆ ਨਾ, ਤੇ ਤੀਜਾ ਮੇਰਾ ਪਿਓ ਰੋਂਦਾ, ਤਾਈ ਤੂੰ ਵੀ ਰੋਵੇਂ। ਐਡੀ ਮੇਰੇ ਪਿਓ ਨੇ ਕੋਈ ਤੇਰੇ ਗੋਲੀ ਨਹੀਂ ਸੀ ਮਾਰੀ ਜਿਹੜੀ ਤੂੰ ਐਡੀ ਰੰਜਿਸ਼ ਕੱਢੀ। ਉਹ ਨਹੀਂ ਬੋਲੀ, ਉਹਨੇ ਸਾਡੀਆਂ ਗਾਲਾਂ ਚੁੱਪ ਕਰਕੇ ਸੁਣੀਆਂ ਜੀ, ਦਿੱਤੀਆਂ ਮੈਂ ਗਾਲਾਂ। ਮੇਰੇ ਭਰਾ ਨੇ ਵੀ ਝੋਲੀ ਅੱਡੀ ਆ। ਮੇਰਾ ਭਰਾ ਕਹਿੰਦਾ ਮੈਂ ਭਗਤ ਬੰਦਾ ਸੀ, ਮੈਂ ਖੇਤੀ ਕਰਦਾ ਸੀ, ਮੈਨੂੰ ਕਹਿੰਦਾ ਦੂਜਾ ਨਾਂ ਨਹੀਂ ਸੀ ਪਤਾ ਖੇਤੀ ਤੋਂ ਬਿਨਾਂ ਵੀ ਕੀ ਚੀਜ਼ ਹੁੰਦੀ ਆ ਦੂਜਾ ਨਾਂ। ਮੇਰੇ ਭਰਾ ਨੇ ਵੀ ਝੋਲੀ ਅੱਡੀ ਉਹਦੇ ਬੰਨੀ, ਕਹਿੰਦਾ ਤਾਈ ਸਾਡੀ ਆ ਝੋਲੀ ਐ, ਜਿਵੇਂ ਤੂੰ ਸਾਨੂੰ ਮਾਂ ਵਾਰਿਆਂ ਨੂੰ ਰੋਲਦੀ ਆ, ਤੂੰ ਵੀ ਰੋਲੇ ਤਾਈ, ਇਹ ਯਾਦ ਰੱਖੀ ਜਿਵੇਂ ਤੂੰ ਸਾਡੇ ਨਾਲ ਕਰਦੀ ਆ, ਤੇਰੇ ਨਾਲ ਵੀ ਹੋਣਗੀਆਂ। ਤੂੰ ਸਾਨੂੰ ਮਾਰਿਆ, ਤੇਰੇ ਤੇ ਵੀ ਇਹ ਟਾਈਮ ਆਊਗਾ। ਤਾਈ ਅੱਜ ਤੂੰ ਸ਼ੇਰ ਬਣੀ ਬੈਠੀ ਹੈ ਨਾ, ਇੱਕ ਦਿਨ ਤੇਰੇ ਤੇ ਵੀ ਇਹੋ ਜਿਹਾ ਆ ਜਾਊਗਾ, ਤੂੰ ਮੌਤ ਮੰਗੇਂਗੀ ਤੈਨੂੰ ਮਿਲਣੀ ਨਹੀਂ। ਇਹ ਸਾਡਾ ਸਰਾਫ ਹੈ, ਸਾਡਾ ਮਾਂ ਵਾਰਾਂ ਦਾ ਸਰਾਫ ਹੈ, ਤੂੰ ਮੌਤ ਮੰਗੇਗੀ ਤੈਨੂੰ ਨਹੀਂ ਮਿਲਣੀ। ਤੇ ਇਹ ਇਹ ਜਿਹੜੇ ਕਿਸੇ ਗੰਦ ਬੰਦੇ ਨੇ ਮੇਰੇ ਤੇ ਟਿੱਪਣੀ ਕੀਤੀ ਆ, ਕਹਿੰਦੇ ਇਹਨੇ ਬੰਦੇ ਮਰਵਾਏ ਆ, ਇਹਨੇ ਮੁੰਡਾ ਮਰਵਾਇਆ ਸੀ ਇੰਬਿਆਂ ਤਾਂ ਤੈਨੂੰ ਜੇਲ੍ਹਾਂ ਕੱਟੀਆਂ। ਮੈਸੇਜ ਆ ਜੀ ਮੇਰੇ ਕੋਲੇ ਪਿਆ, ਉਹ ਉਹ ਆਈਡੀ ਵੀ ਪਈ ਆ ਜੀ ਤੋਂ ਮੈਨੂੰ ਮੈਸੇਜ, ਬਹੁਤ ਮੈਸੇਜ ਆਏ ਸੀ, ਮੈਂ ਅੱਕ ਕੇ ਅੱਜ ਫਿਰ ਸਾਹਮਣੇ ਹੋਈ ਆ। ਤੇ ਇਹ ਗੱਲਾਂ ਹੋਈਆਂ ਸਾਡੇ ਦੇ ਵਿੱਚ।
ਮੇਰੀ ਵੀਡੀਓ ਹੋ ਗਈ ਜੀ ਪੰਦਰਾਂ ਮਿੰਟ ਦੀ। ਮੇਰੀਆਂ ਮੈਂ ਅੱਜੇ ਤੁਹਾਨੂੰ ਸਾਰੀ ਸਟੋਰੀ ਸੁਣਾਉਂਗੀ, ਕਿਉਂਕਿ ਇਸ ਟਾਈਮ ਮੇਰੇ ਇੱਕ ਇੱਕ ਚੀਜ਼ ਯਾਦ ਆ ਗਈ, ਕਿਉਂਕਿ ਉਹ ਗੰਦ ਬੰਦੇ ਨੇ ਮੇਰੇ ਸਾਰਾ ਕੁਝ ਯਾਦ ਕਰਵਾਤਾ। ਮੈਂ ਡਰਦੀ ਨਹੀਂ, ਮੈਂ ਡਰਦੀ ਨਹੀਂ, ਮੈਂ ਸਿਰਫ ਪਰਮਾਤਮਾ ਤੋਂ ਡਰਦੀ ਹਾਂ, ਮੈਨੂੰ ਕਿਸੇ ਦਾ ਡਰ ਨਹੀਂ ਮਾਰਿਆ। ਜਿਹਨੇ ਮੇਰੇ ਮੁੰਡੇ ਦਾ ਸਾਕ ਛਡਾਉਣਾ ਉਹ ਛਡਾ ਦਿਓ, ਜਿਹਨੇ ਮੇਰੀ ਕੁੜੀ ਦਾ ਸਾਕ ਤੜਾਉਣਾ ਹੋਇਆ ਉਹ ਤੜਾ ਦਿਓ, ਪਰ ਸਾਹਮਣੇ ਆਓ, ਸਵਾਦ ਫੇਰ ਆ। ਸਾਹਮਣੇ ਆਓ, ਮੇਰੇ ਗੁੱਜੀਆਂ ਬਹਿਬਤਾ ਕਰਨ ਵਾਲੇ ਤੁਸੀਂ ਕੁੱਤੇ ਹੋ, ਕੁੱਤੇ ਦਾ ਵੀ ਹੋ। ਮੇਰੇ ਸਾਹਮਣੇ ਆਓ ਜੇ ਤੁਹਾਡੇ ਚ ਰੜਕਾ, ਦੋ ਮਾਂ ਪਿਓ ਦੇ ਜੰਮੇ ਹੋਏ ਹੋ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਸਭ ਨੂੰ ਮੱਤ ਬਖਸ਼ਣ ਜੀ। ਮੇਰੀ ਵੀਡੀਓ ਕੰਟੀਨਿਊ ਰਹਿਣਗੀਆਂ।